ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬੀ ਦੇ ਪੇਪਰ 1 ਦੇ ਸੈਕਸ਼ਨ ਏ ਦਾ ਅਗਲਾ ਕੁਐਸਚਨ ਦੇਖਾਂਗੇ। ਜਿਹੜਾ ਤੁਹਾਡਾ ਕੁਐਸਚਨ ਹੈ, ਪਹਿਲਾਂ ਵਾਲੇ ਟੋਪਿਕ ਵਿੱਚੋਂ ਹੀ ਆ। ਜਿਹੜਾ ਸਾਡਾ ਟੋਪਿਕ ਸੀਗਾ ਨਾ ਸਟਾਰਟਿੰਗ ਵਿੱਚ ਪੰਜਾਬੀ ਭਾਸ਼ਾ, ਉਹਦੇ ਵਿੱਚੋਂ ਅਸੀਂ ਉਹਦਾ ਇੱਕ ਸਬ ਟੋਪਿਕ ਹੈ ਪੰਜਾਬੀ ਦੀਆਂ ਉਪਭਾਸ਼ਾਵਾਂ। ਅੱਜ ਅਸੀਂ ਉਸ ਬਾਰੇ ਡਿਸਕਸ ਕਰਾਂਗੇ। ਪੰਜਾਬੀ ਦੀਆਂ ਉਪਭਾਸ਼ਾਵਾਂ ਉੱਤੇ ਕੁਐਸਚਨ ਆ, ਅਸੀਂ ਉਹ ਦੇਖਾਂਗੇ। ਕੁਐਸਚਨ ਹੈਗਾ ਆ, ਪੰਜਾਬੀ ਭਾਸ਼ਾ ਵਿੱਚ ਪ੍ਰਮੁੱਖ ਉਪਭਾਸ਼ਾਵਾਂ ਦੀ ਆਪਸੀ ਵੱਖਰਤਾ ਅਤੇ ਮੌਲਿਕ ਭਾਸ਼ਾਈ ਪਛਾਣ ਦੇ ਖੇਤਰੀ ਆਧਾਰਾਂ ਦੀ ਪਛਾਣ ਕਰਵਾਓ। ਇਹਦੇ ਵਿੱਚ ਸਾਨੂੰ ਕੁਐਸਚਨ ਵਿੱਚ ਉਹਨਾਂ ਨੇ ਪੁੱਛਿਆ ਕਿ ਜਿਹੜੀਆਂ ਪੰਜਾਬੀ ਦੀਆਂ ਉਪਭਾਸ਼ਾਵਾਂ ਆ, ਉਹਨਾਂ ਵਿੱਚ ਜਿਹੜੀ ਵਿਲੱਖਣਤਾ ਹੈ, ਮਤਲਬ ਕਿ ਜਿਹੜਾ ਡਿਫਰੈਂਸ ਹੈ, ਉਹਨਾਂ ਵਿੱਚ ਕਿਹੜੇ ਕਿਹੜੇ ਵੱਖਰੀਆਂ ਵੱਖਰੀਆਂ ਚੀਜ਼ਾਂ ਆ, ਅਤੇ ਜਾਂ ਫਿਰ ਉਹਨਾਂ 'ਤੇ ਕਿਹੜੇ ਪਛਾਣ ਦੇ ਕਿੱਦਾਂ ਪਤਾ ਲੱਗਦਾ ਕਿ ਉੱਧਰ ਦੀ ਭਾਸ਼ਾ ਆ, ਉਹਦੇ ਬਾਰੇ ਅਸੀਂ ਦੱਸਣਾ ਆ। ਪਹਿਲਾਂ ਇੰਟਰੋਡਕਸ਼ਨ ਲਿਖਾਂਗੇ ਅਸੀਂ, ਫਿਰ ਅਸੀਂ ਮੇਨ ਬੋਡੀ ਵਿੱਚ ਜੋ ਕੁਐਸਚਨ 'ਚ ਪੁੱਛਿਆ ਆ ਕਿ ਕਿੱਦਾਂ ਵੱਖਰੀਆਂ ਆ ਉਪਭਾਸ਼ਾਵਾਂ, ਉਹ ਦੱਸਾਂਗੇ ਅਤੇ ਫਿਰ ਕਨਕਲੂਡ ਕਰ ਦਿਆਂਗੇ ਲਾਸਟ ਵਿੱਚ। ਅਤੇ ਇੰਟਰੋਡਕਸ਼ਨ ਵਿੱਚ ਅਸੀਂ ਲਿਖਿਆ ਆ ਕਿ ਡਾਕਟਰ ਜੇ.ਐਸ. ਪੁਆਰ ਅਨੁਸਾਰ ਉਪਭਾਸ਼ਾ ਭਾਸ਼ਾ ਦਾ ਉਹ ਵਿਸ਼ੇਸ਼ ਰੂਪ ਹੁੰਦਾ ਹੈ ਜੋ ਕਿ ਕਿਸੇ ਇੱਕ ਭਾਸ਼ਾਈ ਇਲਾਕੇ ਵਿੱਚ ਬੋਲਿਆ ਜਾਂਦਾ ਹੈ। ਇਸ ਦਾ ਉਚਾਰਨ, ਵਿਆਕਰਨ ਅਤੇ ਸ਼ਬਦ ਭੰਡਾਰ ਟਕਸਾਲੀ ਭਾਸ਼ਾ ਤੋਂ ਵੱਖਰਾ ਹੁੰਦਾ ਹੈ। ਟਕਸਾਲੀ ਭਾਸ਼ਾ ਮਤਲਬ ਜਿਹੜੀ ਅਸੀਂ ਲਿਖਦੇ ਹਾਂ, ਜਿੱਦਾਂ ਅਸੀਂ ਜਿਹੜੀ ਭਾਸ਼ਾ ਰਿਟਨ ਵਿੱਚ ਲਿਖਦੇ ਹਾਂ ਨਾ ਪੰਜਾਬੀ ਭਾਸ਼ਾ, ਉਹ ਅਸੀਂ ਸਾਰੇ ਇੱਕੋ ਜਿਹੀ ਲਿਖਦੇ ਹਾਂ, ਪਰ ਜਿਹੜੀ ਬੋਲਣ ਦਾ ਤਰੀਕਾ ਹੁੰਦਾ ਆ ਉਹ ਰੀਜਨ ਟੂ ਰੀਜਨ ਵੇਰੀ ਕਰਦਾ ਆ। ਅਤੇ ਇਹਦੇ ਵਿੱਚ ਅਸੀਂ ਦੇਖਾਂਗੇ ਕਿਹੜੀਆਂ ਕਿਹੜੀਆਂ ਉਪਭਾਸ਼ਾਵਾਂ ਆ, ਕਿੱਦਾਂ ਪਛਾਣ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਹੈਗੀ ਮਾਝੀ। ਇਹ ਕਿਹੜੇ ਪਾਸੇ, ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਹੈ? ਅੰਮ੍ਰਿਤਸਰ, ਤਰਨ ਤਾਰਨ, ਫਿਰੋਜ਼ਪੁਰ, ਗੁਰਦਾਸਪੁਰ ਅਤੇ ਜਿਹੜਾ ਦੁਆਬੇ ਦਾ ਬਿਆਸ ਦਰਿਆ ਵਾਲਾ ਥੋੜ੍ਹਾ ਏਰੀਆ ਲੱਗਦਾ ਆ, ਅਤੇ ਪਠਾਨਕੋਟ, ਇਹ ਜ਼ਿਲ੍ਹੇ, ਇਹ ਵਾਲੇ ਏਰੀਆ ਵਿੱਚ, ਖੇਤਰਾਂ ਵਿੱਚ ਮਾਝੀ ਭਾਸ਼ਾ ਬੋਲੀ ਜਾਂਦੀ ਹੈ। ਇਹਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੀ ਓ ਧੁਨੀ ਹੁੰਦੀ ਹੈ ਨਾ, ਉਹਦਾ ਆਓ ਵਿੱਚ ਉਚਾਰਨ ਹੁੰਦਾ ਹੈ। ਜਿੱਦਾਂ ਅਸੀਂ ਕਹਿੰਦੇ ਨਾ ਬਣਾਉਣਾ, ਇਹਦੇ ਵਿੱਚ ਆਓ ਦਾ ਹੁੰਦਾ ਬਣਾਉਣਾ, ਗਵਾਉਣਾ। ਅਤੇ ਇਹਦੇ ਵਿੱਚ ਜਿਹੜੇ ਪੜਨਾਂਵ ਹੁੰਦੇ ਆ ਉਹ ਕਿਰਿਆ ਦੇ ਅੰਤ ਵਿੱਚ ਉਚਾਰੇ ਜਾਂਦੇ ਆ, ਜਿੱਦਾਂ ਕੀ ਆਖਿਆ ਜੇ। ਜਿੱਦਾਂ ਅਸੀਂ ਦੇਖਿਆ ਨਾ ਕਿ ਉੱਧਰ ਅੰਮ੍ਰਿਤਸਰ ਵਾਲੀ ਸਾਈਡ ਤੁਸੀਂ ਕਿਸੇ ਨੂੰ ਸੁਣੋਗੇ ਤਾਂ ਉਹ ਇੱਦਾਂ ਦੀ ਭਾਸ਼ਾ ਬੋਲਦਾ ਹੈ ਕਿ ਕੀ ਕਰਦੇ ਜੇ। ਜਿੱਦਾਂ ਇੱਕ ਗਾਣਾ ਵੀ ਹੈਗਾ ਨਾ ਪੰਜਾਬੀ, ਤੁਸੀਂ ਕੀ ਕਰਦੇ ਜੇ। ਠੀਕ ਹੈ, ਫਿਰ ਅੱਗੇ ਹੈਗੇ ਆ ਮਲਵਈ। ਮਲਵਈ ਭਾਸ਼ਾ ਕਿੱਧਰ ਬੋਲੀ ਜਾਂਦੀ ਹੈ? ਬਠਿੰਡੇ, ਫਰੀਦਕੋਟ, ਮੋਗੇ, ਲੁਧਿਆਣੇ, ਸੰਗਰੂਰ ਅਤੇ ਪਟਿਆਲੇ ਦੇ ਪੱਛਮੀ ਖੇਤਰ ਵਿੱਚ ਇਹ ਮਲਵਈ ਭਾਸ਼ਾ ਬੋਲਦੇ ਆ। ਇਹਦੇ ਵਿੱਚ ਓ ਧੁਨੀ ਦੀ ਵਰਤੋਂ ਹੁੰਦੀ ਹੈ, ਜਿੱਦਾਂ ਬਣਾਉਣਾ।
ਅਤੇ ਇਹਦੇ ਵਿੱਚ ਨਾਸਿਕਤਾ ਜ਼ਿਆਦਾ ਹੁੰਦੀ ਹੈ। ਜਿੱਦਾਂ ਜਿਹੜੀ ਚੀਜ਼ਾਂ ਵਿੱਚ ਨਾਸਿਕਤਾ ਨਹੀਂ ਵੀ ਚਾਹੀਦੀ ਹੁੰਦੀ, ਉੱਥੇ ਵੀ ਇਹ ਨਾਸਿਕਤਾ ਵਰਤਦੇ ਆ। ਜਿੱਦਾਂ ਅਸੀਂ ਸਿੰਪਲ ਉਹਦੇ ਵਿੱਚ ਲਿਖਦੇ ਨਾ ਚਾਹੀਦਾ, ਇਹ ਉਹਨੂੰ ਚਾਹੀਦਾ ਨੂੰ ਚਾਹੀਦਾ ਕਹਿੰਦੇ ਆ। ਅਤੇ ਜਿੱਦਾਂ ਕੀ ਕਹਿੰਦੇ ਤਾਸ਼, ਇਹ ਤਾਸ਼ ਨੂੰ ਤਾਸ਼ ਕਹਿੰਦੇ ਆ। ਅਤੇ ਫਿਰ ਅੱਗੇ ਆ ਗਈ ਦੁਆਬੀ। ਦੁਆਬੀ ਭਾਸ਼ਾ ਕਿੱਧਰ ਬੋਲੀ ਜਾਂਦੀ ਹੈ? ਜਿਹੜਾ ਬਿਆਸ ਅਤੇ ਸਤਲੁਜ ਦੇ ਵਿੱਚ ਵਾਲਾ ਏਰੀਆ ਹੈ ਨਾ, ਜਿੱਦਾਂ ਹੁਸ਼ਿਆਰਪੁਰ ਜ਼ਿਲ੍ਹਾ ਹੋ ਗਿਆ, ਜਲੰਧਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਕਪੂਰਥਲਾ ਹੋ ਗਿਆ, ਇਹ ਵਾਲੇ ਇਲਾਕੇ ਵਿੱਚ ਦੁਆਬੀ ਭਾਸ਼ਾ ਬੋਲੀ ਜਾਂਦੀ ਹੈ। ਇਹਦੇ ਵਿੱਚ ਕੀ ਹੁੰਦਾ, ਓ ਧੁਨੀ ਏ ਵਿੱਚ ਬਦਲ ਜਾਂਦੀ ਹੈ। ਜਿੱਦਾਂ ਜਲੰਧਰ ਵਿੱਚ ਪਿਓ ਨੂੰ ਪੇ ਕਹਿੰਦੇ ਆ, ਘਿਓ ਨੂੰ ਘੇ ਕਹਿੰਦੇ ਆ। ਅਤੇ ਇਹਦੇ ਵਿੱਚ ਕੀ ਹੈ, ਇਹਦੇ ਨਾਲ ਥੋੜ੍ਹੀ ਮਲਵਈ ਨਾਲ ਮਿਲਦੀ ਹੈ। ਜਿੱਦਾਂ ਦੁਆਬੀ ਅਤੇ ਮਲਵਈ ਵਿੱਚ ਦਾਤੀ ਨੂੰ, ਦੋਵਾਂ ਨੂੰ ਦਾਤੀ ਕਹਿੰਦੇ ਆ ਅਤੇ ਪੁੱਤ ਕਹਿੰਦੇ ਆ, ਠੀਕ ਹੈ। ਫਿਰ ਅੱਗੇ ਆ ਗਈ ਹੈ ਪੁਆਧੀ। ਪੁਆਧੀ ਭਾਸ਼ਾ ਬੋਲੀ ਜਾਂਦੀ ਹੈ ਮਲੇਰਕੋਟਲੇ, ਰੋਪੜ, ਸਤਲੁਜ ਨਾਲ ਲੱਗਦਾ ਜਿਹੜਾ ਲੁਧਿਆਣਾ ਆ, ਅੰਬਾਲੇ, ਪਟਿਆਲੇ, ਪਟਿਆਲੇ ਦਾ ਪੂਰਬੀ ਹਿੱਸਾ ਅਤੇ ਜੀਂਦ। ਇਹ ਅੰਬਾਲਾ ਅਤੇ ਜੀਂਦ ਹਰਿਆਣੇ ਵਿੱਚ ਪੈਂਦੇ ਆ, ਉੱਧਰਲੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਇਹਦੇ ਵਿੱਚ ਕੀ ਹੁੰਦਾ ਕਿ ਵ ਧੁਨੀ ਜਿਹੜਾ ਵਾਵੇ ਵਾਲੇ ਵ ਹੈ ਨਾ, ਉਹ ਧੁਨੀ ਬ ਅਤੇ ਮ ਵਿੱਚ ਬਦਲ ਜਾਂਦੀ ਹੈ। ਇਹਦੀ ਉਦਾਹਰਨ ਹੈਗੀ ਆ, ਜਿੱਦਾਂ 20 ਨੂੰ ਬੀਹ ਕਹਿੰਦੇ ਆ, ਇਹ ਸਵੇਰ ਨੂੰ ਸਬੇਰ ਕਹਿੰਦੇ ਆ ਅਤੇ ਜਵਾਈ ਨੂੰ ਜਮਾਈ ਕਹਿੰਦੇ ਆ। ਅਤੇ ਉਹਦੇ ਵਿੱਚ ਵੱਖਰੇ ਪ੍ਰਸਰਗਾਂ ਦੀ ਵਰਤੋਂ ਹੁੰਦੀ ਹੈ। ਪ੍ਰਸਰਗ ਮਤਲਬ ਕਿ ਸੰਬੰਧਕ। ਇਹਦੇ ਵਿੱਚ ਜਿੱਦਾਂ ਅਸੀਂ ਕਹਿੰਦੇ ਨਾ ਕਿ ਵਿੱਚ, ਇਹ ਵਿੱਚ ਸ਼ਬਦ ਨੂੰ ਵਿੱਚਵਾਂ ਕਹਿੰਦੇ ਆ। ਜਿੱਦਾਂ ਅਸੀਂ ਦੇਖਿਆ ਨਾ ਕਿਸੇ, ਤੁਸੀਂ ਹਰਿਆਣਵੀ ਕਿਸੇ ਸੁਣੀ ਹੋਣੀ ਹੈ, ਕੋਈ ਫਿਲਮ ਦੇਖੀ ਹੋਣੀ ਹੈ ਪੰਜਾਬੀ, ਉਹਦੇ ਵਿੱਚ ਵੀ ਇੱਦਾਂ ਬੋਲਦੇ ਆ ਨਾ ਥੋੜ੍ਹੀ ਪੰਜਾਬੀ ਉਹਨਾਂ ਨੂੰ ਆਉਂਦੀ ਹੁੰਦੀ ਹੈ, ਪਰ ਥੋੜ੍ਹੀ ਆਪਣੀ ਭਾਸ਼ਾ ਬੋਲਦੇ ਵਿੱਚ ਉਹ ਇੱਦਾਂ ਹੁੰਦਾ ਕਿ ਉਹਨਾਂ ਦਾ ਏਰੀਆ ਕਰਕੇ ਹੁੰਦਾ, ਕਿਉਂਕਿ ਉੱਦਾਂ ਦੇ ਖੇਤਰ ਵਿੱਚ ਰਹਿੰਦੇ ਆ, ਤਾਂ ਕਰਕੇ ਉਹਨਾਂ ਦੀ ਭਾਸ਼ਾ ਇੱਦਾਂ ਦੀ ਹੁੰਦੀ ਹੈ। ਫਿਰ ਅੱਗੇ ਆ ਗਿਆ ਪੋਠੋਹਾਰੀ। ਇਹ ਪੱਛਮੀ ਪੰਜਾਬ ਦੇ ਰਾਵਲਪਿੰਡੀ, ਅਟਕ, ਹਜ਼ਾਰਾ ਅਤੇ ਜਿਹਲਮ ਨਾਲ ਲੱਗਦੇ ਖੇਤਰ 'ਚ ਬੋਲਦੇ ਆ। ਪੋਠੋਹਾਰੀ ਮਤਲਬ ਕਿ ਜਿਹੜਾ ਸਾਡਾ ਪੰਜਾਬ ਪਾਕਿਸਤਾਨ ਵਿੱਚ ਚੱਲ ਗਿਆ ਸੀਗਾ, ਉੱਧਰਲੇ ਇਲਾਕੇ ਵਿੱਚ ਬੋਲੀ ਜਾਂਦੀ ਹੈ ਪੋਠੋਹਾਰੀ। ਇਹਦੇ ਵਿੱਚ ਐ ਦੀ ਵਰਤੋਂ ਜ਼ਿਆਦਾ ਹੁੰਦੀ ਹੈ। ਜਿੱਦਾਂ ਸੋਨਾ ਨੂੰ ਸੈਣਾ ਕਹਿੰਦੇ ਆ। ਜਿੱਦਾਂ ਚੌੜਾ, ਜਿੱਦਾਂ ਕਹਿੰਦੇ ਨਾ ਕਿ ਸੜਕ ਚੌੜੀ ਆ, ਇਹ ਚੈੜੀ ਕਹਿੰਦੇ ਆ। ਇਹਦੇ ਵਿੱਚ ਅੱਧਕ ਦੀ ਵਰਤੋਂ ਵੀ ਜ਼ਿਆਦਾ ਕਰਦੇ ਆ। ਜਿੱਦਾਂ ਅਸੀਂ ਪਿਤਾ ਕਹਿੰਦੇ ਹਾਂ, ਇਹ ਪਿੱਤਾ ਕਹਿੰਦੇ ਆ। ਅਤੇ ਫਿਰ ਇਹਦੇ ਵਿੱਚ ਪੋਠੋਹਾਰੀ ਵਿੱਚ ਨਾਸਿਕਤਾ ਅਲੋਪ ਹੁੰਦੀ ਹੈ। ਜਿੱਦਾਂ ਅਸੀਂ ਕੰਘਾ ਕਹਿੰਦੇ ਆ ਨਾ, ਇਹ ਕੰਘੇ ਨੂੰ ਕੱਗਾ ਕਹਿੰਦੇ ਆ, ਕੰਧ ਨੂੰ ਕੱਧ ਕਹਿੰਦੇ। ਅਤੇ ਅੱਗੇ ਲਾਸਟ ਵਿੱਚ ਅਸੀਂ ਕਨਕਲੂਜ਼ਨ ਲਿਖਤਾ ਹੈ ਕਿ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਪਭਾਸ਼ਾ ਅਜਿਹੇ ਸ਼ਬਦਾਂ ਨੂੰ ਵੀ ਸੰਭਾਲ ਕੇ ਰੱਖਦੀ ਹੈ ਜੋ ਕਿ ਟਕਸਾਲੀ ਭਾਸ਼ਾ 'ਚੋਂ ਵੀ ਨਹੀਂ ਮਿਲਦੇ। ਇਸ ਕਰਕੇ ਭਾਸ਼ਾ ਦੇ ਸੰਪੂਰਨ ਅਧਿਐਨ ਲਈ ਕੀ ਆ, ਸਾਨੂੰ ਉਪਭਾਸ਼ਾਵਾਂ ਦਾ ਅਧਿਐਨ ਕਰਨਾ ਵੀ ਜ਼ਰੂਰੀ ਹੁੰਦਾ ਆ। ਅਤੇ ਇਹ ਸਾਡਾ ਅੱਜ ਦਾ ਕੁਐਸਚਨ ਸੀਗਾ। ਅਤੇ ਬਾਕੀ ਜੇ ਕਿਸੇ ਦੀ ਕੋਈ ਵੀ ਸੁਜੈਸ਼ਨ ਹੈਗੀ ਹੈ ਤਾਂ ਉਹ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸ ਸਕਦਾ ਹੈ। ਅਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਬਾਕੀ ਜਿਹੜੇ PDF ਨੇ ਮੈਂ ਬਾਅਦ ਵਿੱਚ ਸ਼ੇਅਰ ਕਰਾਂਗਾ ਇਕੱਠੀਆਂ, ਪਹਿਲਾਂ ਕੰਪਲੀਟ ਕਰਕੇ ਫਿਰ ਇਕੱਠੀ ਸ਼ੇਅਰ ਕਰ ਦੇਵਾਂਗਾ। ਅਤੇ ਬਾਕੀ ਜੋ ਵੀ ਕਿਸੇ ਸੁਜੈਸ਼ਨ ਹੈਗੀ ਤਾਂ ਉਹ ਦੱਸ ਸਕਦਾ ਆ।